ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਅੱਜ ਜੋਗੇ ਵਾਲੇ ਪਿੰਡ ਡੱਬ ਵਾਲੀ ਮੰਡੀ ਦੇ ਲਵੇ ਤੇ ਧੰਨਵਾਦ ਕਰਦੇ ਹਾਂ ਸਾਡੇ ਖਾਨ ਨਜ਼ੀਰ ਸਾਹਿਬ ਜੀ ਦਾ, ਜਿਹੜੇ ਕਿ ਵੱਡੇ ਹੌਨਰ ਸਾਡੀ ਮੰਡੀ ਦੇ ਵਿੱਚ ਅੱਜ ਪਹੁੰਚ ਗਏ। ਤੇ ਦੂਸਰੇ ਨੰਬਰ ਤੇ ਬਲਵਿੰਦਰ ਸਿੰਘ ਮਾਨ ਜੀ ਨੇ ਪਾਤੀ ਲੋਕਾਂ ਦੇ ਵਿੱਚ ਦੁਬਾਰੇ ਜਾਨ। ਧੰਨਵਾਦ ਕਰਦੇ ਹਾਂ ਅਸੀਂ ਇਸ ਇਨਸਾਨ ਦਾ ਜਿਹਦੀ ਬਹੁਤ ਵੱਡੀ ਭਗਤੀ ਕਰੀ ਹੋਈ ਹੈ। ਵੱਜ ਗਏ ਢੋਲ ਨਗਾਰੇ, ਅੱਜ ਲੱਗ ਗਏ ਮੰਡੀ ਦੇ ਵਿੱਚ ਪੂਰੇ ਨਜ਼ਾਰੇ। ਧੰਨਵਾਦ ਕਰਦੇ ਹਾਂ, ਅੱਜ ਬਹੁਤ ਰੌਣਕਾਂ ਲੱਗੀਆਂ, ਦਿਲ ਸਾਡਾ ਵੀ ਖੜ ਗਿਆ ਵੀ ਇਸ ਮੰਡੀ ਨੂੰ ਰੰਗ ਭਾਗ ਲੱਗ ਜਾਣ ਤੇ ਲੱਗਦੇ ਹੀ ਰਹਿਣਗੇ। ਬਹੁਤ ਵਧੀਆ ਮੰਡੀ ਹੈ ਤੇ ਪੂਰੀ ਅੱਜ ਬੜਕ ਹੋ ਗਈ ਮੰਡੀ ਦੀ, ਪੂਰੀ ਹੋ ਗਈਆਂ ਬੜਕਾਂ, ਬੰਦ ਹੋ ਗਈਆਂ ਆਲੇ ਦੁਆਲੋਂ ਟ੍ਰੈਫਿਕ ਨਾਲ ਸੜਕਾਂ। ਧੰਨਵਾਦ ਜੀ ਸਾਰਿਆਂ ਦਾ। ਤੇ ਮੰਡੀ ਵਿੱਚ ਅੱਜ ਬੱਲੇ ਬੱਲੇ ਹੋਰ ਸਾਰੇ ਇੱਥੇ ਵੀ ਬਣਾਤੀ।
ਬੁਲਾ ਦੇ ਗੱਡੀਆਂ ਵਾਲੇ ਵੀ ਫਿਰ ਯਾਰ।
ਜਿਹੜੇ ਸਾਡੇ ਯਾਰ ਗੱਡੀਆਂ ਵਾਲੇ ਨੇ, ਧਰਮਪਾਲ ਹੁਰੀ, ਜਸਕਰਨ ਹੁਰੀ, ਧਰਮਪਾਲ ਜੀ, ਇਹਨਾਂ ਦੀ ਅਸੀਂ ਕਰਾਉਂਦੇ ਆ ਬੱਲੇ ਬੱਲੇ।
ਧਰਮਪਾਲ ਕੇ ਧਰਮਪਾਲ।
ਸਾਰੇ ਹੋ ਗਏ ਅੱਜ ਇਕੱਠੇ ਤੇ ਲਾ ਤੇ ਪੂਰੇ ਮੰਡੀ ਦੇ ਵਿੱਚ ਸੱਠੇ।
ਓਕੇ।
ਬੱਲੇ ਬੱਲੇ ਕਰਾਤੀ ਅੱਜ ਮਾਨ ਸਾਹਿਬ ਨੇ ਮੰਡੀ ਦੇ ਵਿੱਚ। ਧੰਨਵਾਦ ਕਰਦੇ ਆ ਇਹਨਾਂ ਦਾ ਵੀ ਵੱਧ ਤੋਂ ਵੱਧ ਆਇਆ ਕਰੋ। ਪੂਰਾ ਅੱਜ ਇਕੱਠ ਹੈ, ਪੂਰੀਆਂ ਰੌਣਕਾਂ ਨੇ। ਤੇ ਨਜ਼ੀਰ ਖਾਨ ਸਾਹਿਬ ਵੀ ਪਹੁੰਚ ਗਏ, ਸਾਡੇ ਚਹਿਲ ਸਾਹਿਬ ਵੀ ਪਹੁੰਚ ਗਏ, ਬਾਈ ਜਸਕਰਨ ਸਾਹਿਬ ਵੀ ਪਹੁੰਚ ਗਏ। ਵੀ ਵੱਧ ਤੋਂ ਵੱਧ ਅੱਜ ਪੰਜਾਬ ਦੇ ਵਿੱਚੋਂ ਬੰਦਾ ਆ ਗਿਆ ਤੇ ਸਾਰਾ ਰਾਜਸਥਾਨ, ਸਾਰਾ ਹਰਿਆਣਾ, ਤਿੰਨ ਕੋਨਿਆਂ ਦੇ ਉੱਤੇ ਮੰਡੀ ਲੱਗੀ ਸਾਡੀ ਭਾਰਤਮਾਲਾ ਰੋਡ ਦੇ ਲਵੇ ਤੇ ਹਰਿਆਣਾ, ਰਾਜਸਥਾਨ, ਪੰਜਾਬ ਵਿੱਚ ਵਿਚਾਲੇ ਪੂਰੀ ਮੰਡੀ ਭਰ ਗਈ।
ਲੈ ਧਰਮੇ ਨੇ ਪਤਾ ਬੱਕਰਾ।
ਤੇ ਧੰਨਵਾਦ ਕਰਦੇ ਆ ਬਲਵਿੰਦਰ ਮਾਨ ਜੀ ਦਾ। ਪੂਰਾ ਅੱਜ ਇਕੱਠ ਬੱਠ ਹੈ, ਪੂਰੀਆਂ ਅੱਜ ਸੌਦੇ ਹੋ ਰਹੇ ਨੇ।
ਲੈਣ ਵਾਲਾ ਵੀ ਖੁਸ਼ ਤੇ ਦੇਣ ਵਾਲਾ ਵੀ ਖੁਸ਼।
ਹਾਂ, ਲੈਣ ਵਾਲੇ ਵੀ ਖੁਸ਼ ਤੇ ਅੱਜ ਦੇਣ ਵਾਲੇ ਵੀ ਖੁਸ਼ ਆ।
Thank you.
ਸਾਡੇ ਤੋਂ ਜਿੱਥੇ ਸਾਡੀ ਅੱਜ ਜੋਗੇ ਵਾਲੇ ਦੇ ਵਿੱਚ ਅਸੀਂ ਆ ਕੇ ਪੈਰ ਚਰਨ ਪਾਏ ਨੇ। ਧੰਨਵਾਦ ਬਾਈ ਦਾ, ਇਹਨਾਂ ਦੀ ਜ਼ਮੀਨ ਹੈ ਇੱਥੇ, ਜਿਉਂਦੇ ਰਹਿਣ, ਸਾਨੂੰ ਚਾਰ ਕਿੱਲੇ ਦੇਤੇ। ਧੰਨਵਾਦ ਜੀ ਸਾਰਿਆਂ ਦਾ। ਪਿੰਡ ਜੋਗੇ ਵਾਲੇ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਡੇ ਪੈਰ ਜਮਾਤੇ ਤੇ ਖਾੜੇ ਦੇ ਵਿੱਚ ਚਰਨ ਪਵਾਤੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਦੋਸਤੋ, ਆਪਾਂ ਖੜੇ ਹਾਂ ਜੋਗੇ ਵਾਲਾ ਪਿੰਡ ਆ ਇੱਥੇ ਡੱਬ ਵਾਲੀ ਦੇ ਨਾਲ ਪੰਜ ਕਿਲੋਮੀਟਰ ਸਾਈਡ ਤੇ। ਇੱਥੇ ਆਪਾਂ ਮੰਡੀ ਸਟਾਰਟ ਕੀਤੀ ਆ। ਪਿਛਲੇ ਵੀਰਵਾਰ ਵੀ ਮੰਡੀ ਲੱਗੀ ਸੀ, ਇੱਥੇ ਦੂਜੀ ਮੰਡੀ ਆ, ਪਰ ਕੋਈ ਕਹਿ ਨਹੀਂ ਸਕਦਾ ਦੂਜੀ ਮੰਡੀ ਆ। ਐਂ ਲੱਗਦਾ ਜਿਵੇਂ ਕਿਤੇ ਤੁੰਗ ਵਾਲੀ ਵਾਲੀ ਮੰਡੀ ਦੁਬਾਰਾ ਸਟਾਰਟ ਹੋ ਗਈ ਹੋਵੇ।
ਵੱਧ ਗਈ ਜੀ ਉਦੋਂ।
ਪੂਰਾ ਮੰਡੀ ਭਰੀ ਹੋਈ ਆ, ਬਹੁਤ ਜ਼ਿਆਦਾ ਜਾਨਵਰ ਆਏ ਆ, ਲੈਣ ਵਾਲੇ ਆਏ ਆ, ਆਸੇ-ਪਾਸੇ ਤੋਂ ਲੋਕ, ਮੁੰਡੇ ਨੇ ਨਵੇਂ ਫਾਰਮ ਬਣਾਉਂਦੇ ਉਹ ਵੀ ਆਏ ਹੋਏ ਆ। ਸਾਰਿਆਂ ਨੂੰ ਇਹੀ ਬੇਨਤੀ ਆ ਵੀ ਉੱਥੇ ਵੀਰਵਾਰ ਵਾਲੀ ਮੰਡੀ ਤੁੰਗ ਵਾਲੀ ਹੁਣ ਇੱਥੇ ਲੱਗਿਆ ਕਰੂ ਜੋਗੇ ਵਾਲੇ। ਜਿਹੜੇ ਵੀਰਾਂ ਨੇ ਇੱਥੇ ਆਉਣਾ, ਕੋਈ ਜਾਨਵਰ ਲੈਣਾ ਜਾਂ ਵੇਚਣਾ, ਤਾਂ ਇੱਥੇ ਆਉਣਾ ਤੁਸੀਂ ਸਾਰਿਆਂ ਨੇ। ਪਿੰਡ ਜੋਗੇ ਵਾਲਾ ਡੱਬ ਵਾਲੀ ਤੋਂ ਪੰਜ ਕਿਲੋਮੀਟਰ ਸਾਈਡ ਤੇ ਪਿੰਡ ਆ। ਬਹੁਤ ਵਧੀਆ ਏਰੀਆ ਹੈਗਾ, ਬਹੁਤ ਚੰਗੇ ਲੋਕ ਆ ਇੱਧਰ ਦੇ। ਤੁਸੀਂ ਆਇਆ ਕਰੋ ਸਾਰੇ। ਮਿਹਰਬਾਨੀ ਬਾਈ ਜੀ, ਧੰਨਵਾਦ ਸਾਰਿਆਂ ਦਾ।
ਸਤਿ ਸ੍ਰੀ ਅਕਾਲ।